ਹਲਕਾ ਪੱਛਮੀ ਅਧੀਨ ਆਉਂਦੇ ਵਾਰਡ ਨੰਬਰ 82 ਦੇ ਨਿਵਾਸੀ ਟੁੱਟੀਆਂ ਸੜਕਾਂ ਕਾਰਨ ਪਰੇਸ਼ਾਨ ਹਨ। ਅੰਮ੍ਰਿਤਸਰ ਬਾਈਪਾਸ ਤੋਂ ਖੰਡਵਾਲਾ ਚੌਂਕ ਨੂੰ ਜਾਣ ਵਾਲੀ ਸੜਕ ਥਾਂ-ਥਾਂ ਤੋਂ ਟੁੱਟੀ ਹੋਣ ਕਾਰਨ ਉੱਥੋਂ ਲੰਘਣ ਵਾਲੇ ਰਾਹਗੀਰ ਪਰੇਸ਼ਾਨ ਹੋ ਰਹੇ ਨੇ। ਲੋਕਾਂ ਨੇ ਗੱਲਬਾਤ ਕਰਦੇ ਹੋਇਆਂ ਆਖਿਆ ਕਿ ਜਲਦ ਤੋਂ ਜਲਦ ਇਹ ਸੜਕ ਨੂੰ ਬਣਾਇਆ ਜਾਵੇ ਤਾਂ ਜੋ ਉਹਨਾਂ ਦੇ ਰਾਹ ਆਸਾਨ ਹੋ ਸਕਣ। ਇਸ ਮੌਕੇ ਲੋਕਾਂ ਨੇ ਪੰਜਾਬ ਸਰਕਾਰ, ਵਾਰਡ ਦੇ ਕੌਂਸਲਰ ਅਤੇ ਹਲਕਾ ਵਿਧਾਇਕ ਨੂੰ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਟੁੱਟੀ ਹੋਈ ਸੜਕ ਤੋਂ ਉਹਨਾਂ ਨੂੰ ਨਿਜਾਤ ਦਿਵਾਈ ਜਾਵੇ।
ਆਹ ਖੱਡੇ ਹੀ ਬੜੇ ਆ ਜਨਾਬ, ਵੱਜਦਾ ਖੱਡਿਆਂ 'ਚ ਮੋਟਰਸਾਈਕਲ ਖੜਕ ਜਾਂਦਾ, ਕੋਈ ਡਿੱਗ ਜਾਂਦਾ, ਬਹੁਤ ਬੁਰਾ ਹਾਲ ਆ। ਇਹ ਸਰ ਬਾਈਪਾਸ ਤੋਂ ਚੱਲਦੀ ਆ ਤੇ ਖੰਡ ਵਾਲੇ ਤੱਕ ਜਾਂਦੀ ਆ। ਘੱਟੋ ਘੱਟ ਜ਼ਿਆਦਾ ਨਹੀਂ ਤੇ 50 ਖੱਡੇ ਮਿਲ ਜਾਣੇ ਰਸਤੇ।
ਜਨਾਬ, ਅਸੀਂ ਤਾਂ ਕਹਿੰਦੇ ਸੜਕ ਬਣੇ। ਆਵਾਜਾਈ ਤੁਹਾਡੇ ਸਾਹਮਣੇ ਆ, ਕਿੰਨੀ ਆਵਾਜਾਈ ਆ।
ਲਾਂਘਾ ਟਾਪਾ ਬਹੁਤ ਜ਼ਿਆਦਾ, ਇੱਧਰ ਨੂੰ ਬਾਈਪਾਸ ਨੂੰ ਜਾਂਦੇ ਆ, ਖੰਡ ਵਾਲੇ ਜਾਂਦੇ ਆ, ਸ਼ਹਿਰ ਨੂੰ ਜਾਂਦੇ ਆ। ਸਾਡੇ ਵਾਲਾ ਜਿਹੜਾ ਮਰਜ਼ੀ ਆਵੇ, ਕੰਮ ਕਰਾਵੇ ਜੀ।
ਇਹ ਜਾਂਦੀ ਹੈ ਘਰਮਪੁਰ ਕਾਲੇ ਨੂੰ।
ਕੀ ਹਾਲਾਤ ਕੀ ਹੈ?
ਹਾਲਾਤ ਬਹੁਤ ਮਾੜੇ ਭਾਈ। ਇੱਥੇ ਮਤਲਬ ਸੜਕ ਬਣਨੀ ਚਾਹੀਦੀ ਆ, ਆਟੋ ਵਾਲਿਆਂ ਨੂੰ, ਵੀਰਾਂ ਨੂੰ, ਪਬਲਿਕ ਨੂੰ ਬਹੁਤ ਤੰਗੀ ਹੈਗੀ ਆ।
ਕੀ ਮੁਸ਼ਕਲ ਕੀ ਆਉਂਦੀ?
ਮੁਸ਼ਕਲ ਇਹ ਆ, ਮਤਲਬ ਰਾਹ ਬਹੁਤ ਮਾੜਾ ਹੈ, ਇਹਦਾ ਕੋਈ ਹੀਲਾ ਹੋਵੇ, ਪਬਲਿਕ ਪਰੇਸ਼ਾਨ ਹੈਗੀ ਆ।
ਹੋਣਾ ਕੀ ਚਾਹੀਦਾ?
ਹੋਣਾ ਚਾਹੀਦਾ ਵੀ ਸੜਕ ਬਣੇ।
ਹਾਲਾਤ ਤੇ ਤੁਸੀਂ ਵੀ ਨਾ ਵੇਖ ਹੀ ਰਹੇ ਜੇ ਜੋ ਹਾਲਾਤ ਹੈ। ਮੁਸ਼ਕਲ ਤੇ ਬੜੀ ਹੈ, ਤੁਹਾਨੂੰ ਪਤਾ ਵੀ ਆਉਣ ਜਾਣਾ ਬਹੁਤ ਮੁਸ਼ਕਲ ਹੈ।
ਕੀ ਮੁਸ਼ਕਲ ਹੈ?
ਮੁਸ਼ਕਲ ਇਹੋ ਵੀ ਟੋਏ ਟੋਏ ਟਿੱਬੇ ਪਏ, ਕੋਈ ਮਤਲਬ ਸੜਕ ਦਾ ਬੜਾ ਹਾਲ ਮਾੜਾ, ਇਹਦਾ ਬਣਨੀ ਚਾਹੀਦੀ ਹੈ ਜੀ। ਹਾਂ, ਟੁੱਟੀ ਪਈ
ਹੋਣਾ ਕੀ ਚਾਹੀਦਾ?
ਬਣਨੀ ਚਾਹੀਦੀ ਹੈ ਜੀ। ਬਾਅਦ ਚ ਕੋਈ ਨਾ ਘੱਟ ਵੱਧ ਹੁੰਦਾ ਆ। ਇਹ ਪਿੱਛੇ ਜਿਹਾ ਆਹ ਕੰਮ ਕਰ ਗਏ ਸਾਰਾ, ਆਹ ਨਾ ਸੀਵਰ ਸਾਹਿਬ ਦੇ ਪਏ ਨਾ ਢੱਕਣ ਢੁੱਕਣ ਪਾ ਕੇ ਸਭ ਕੁਛ। ਹਾਂਜੀ, ਆਇਆ ਨਾ ਕੌਂਸਲਰ ਜਿਹੜਾ ਇਹ ਉਹ ਪਾ ਗਿਆ ਸੰਦੀਪ, ਉਹ ਹੁਣ ਇਹੋ ਵੀ ਨੇ ਸੜਕ ਬਣੀ ਚਾਹੀਦੀ ਹੈ ਬਸ, ਜੋ ਪਿੰਡ ਦਾ ਵੀ ਜਿਹੜਾ ਇਹ ਵੀ ਨਾ ਵਿਕਾਸ ਉਹਨਾਂ ਸਹੀ ਚਾਹੀਦਾ ਬਸ।
ਇਹ ਸੜਕ ਬਾਈਪਾਸ ਨੂੰ ਜਾਂਦੀ ਆ ਤੇ ਖੰਡ ਵਾਲੇ ਜਾਂਦੀ ਸਿੱਧੀ।
ਕੀ ਸਮੱਸਿਆ ਕੀ ਹੈ ਸੜਕ ਦੀ?
ਸੜਕ ਦਾ ਸਮੱਸਿਆ ਇਹੋ ਹੀ ਟੁੱਟੀ, ਇਹ ਬਣਨੀ ਚਾਹੀਦੀ ਸੜਕ। ਖੱਡਿਆਂ 'ਚ ਵੱਜਦੀਆਂ ਗੱਡੀਆਂ, ਨੁਕਸਾਨ ਹੁੰਦਾ ਸਾਡਾ ਵੀ। ਬਣਨੀ ਚਾਹੀਦੀ ਇਹ ਜਨਾਬ।
ਹਲਕਾ ਪੱਛਮੀ ਦੀ ਵਾਰਡ ਨੰਬਰ 82 ਵਿੱਚ ਖੜੇ ਆ। ਜਿਹੜੀ ਇਹ ਸੜਕ ਹੈ, ਇਹ ਸੜਕ ਬਾਈਪਾਸ ਤੋਂ ਖੰਡ ਵਾਲਾ ਚੌਂਕ ਨੂੰ ਜਾਂਦੀ ਹੈ ਅਤੇ ਇਸ ਸੜਕ ਉੱਪਰ ਵੱਡੀ ਆਵਾਜਾਈ ਹੈ ਅਤੇ ਇਸ ਮੌਕੇ ਇੱਥੇ ਜਿਹੜੀ ਲੰਘਣ ਵਾਲੇ ਰਾਹਗੀਰ ਹਨ, ਉਹ ਵੀ ਪਰੇਸ਼ਾਨ ਹੋ ਰਹੇ। ਗੱਲਬਾਤ ਕਰਦੇ ਹੋਏ ਰਾਹਗੀਰਾਂ ਨੇ ਆਖਿਆ ਕਿ ਇਸ ਸੜਕ ਤੇ ਵੱਡੇ ਵੱਡੇ ਟੋਏ ਪਏ ਹੋਏ ਹਨ। ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਜਲਦ ਤੋਂ ਜਲਦ ਇਸ ਸੜਕ ਦੀ ਮੁਰੰਮਤ ਕਰਵਾਈ ਜਾਏ ਤਾਂ ਜੋ ਉਹਨਾਂ ਦੀ ਰਾਹ ਆਸਾਨ ਹੋ ਸਕੇ। Amritsar Fastway khabarnama ਸਹਿਯੋਗੀ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।